ਭਾਰਤ ਤੇ ਕੈਨੇਡਾ ਦੇ ਸੰਬੰਧਾਂ ਦੇ ਵਿੱਚ ਖਟਾਸ ਵੱਧਦੀ ਨਜ਼ਰ ਆ ਰਹੀ ਹੈ। ਇਸੇ ਵਿਚਕਾਰ ਕੈਨੇਡਾ ਨੇ ਕੁਝ ਸਖਤ ਫੈਸਲੇ ਵੀ ਲਏ ਨੇ, ਜਿਵੇਂ ਕਿ ਦਸ ਸਾਲ ਦਾ ਵੀਜ਼ਾ ਖਤਮ ਕਰਨਾ, ਤੇ ਹੁਣ ਤਾਜ਼ਾ ਅਪਡੇਟ ਇਹ ਹੈ ਕਿ ਕੈਨੇਡਾ ਨੇ ਇਮੀਗ੍ਰੇਸ਼ਨ ਦੇ ਵਿੱਚ ਹੋਰ ਵੱਡੇ ਬਦਲਾਅ ਕਰ ਦਿੱਤੇ ਨੇ, ਜਿਹਦੇ ਨਾਲ ਸਟੂਡੈਂਟਸ ਦੇ ਭਵਿੱਖ ਤੇ ਅਸਰ ਪਵੇਗਾ। ਹੁਣ I R C C ਨੇ ਵਿਦਿਆਰਥੀਆਂ ਦੀ ਡਾਇਰੈਕਟ ਸਟ੍ਰੀਮ ਹੀ ਬੰਦ ਕਰ ਦਿੱਤੀ ਹੈ। ਇਸ ਦੇ ਨਾਲ ਕੈਨੇਡਾ ਜਾਣ ਦੀ ਇੱਛਾ ਰੱਖਣ ਵਾਲੇ ਲੱਖਾਂ ਲੋਕ ਸੋਚਣ ਤੇ ਮਜਬੂਰ ਹੋ ਗਏ ਨੇ।